ਗੁਰਦਾਸਪੁਰ ਦੇ ਕਸਬਾ ਕਲਾਨੌਰ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਗੱਡੀਆਂ ਤੇ ਆ ਕੇ ਸੈਲਫੀਆਂ ਤੇ ਵੀਡੀਓ ਬਣਾਈਆਂ ਜਾ ਰਹੀਆਂ ਨੇ। ਉੱਥੇ ਦੇ ਕਿਸਾਨਾਂ ਨੇ ਨੌਜਵਾਨਾਂ ਨੂੰ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਕੰਮ ਇੱਥੇ ਆ ਕੇ ਨਾ ਕਰੋ, ਪਰ ਇਸ ਦੇ ਕਹਿਣ ਦੇ ਬਾਵਜੂਦ ਵੀ ਲੋਕ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਪਾਣੀ ਦੇ ਵਿੱਚ ਆ ਰਹੇ ਨੇ। ਤੇ ਇਸੇ ਤਰ੍ਹਾਂ ਹੀ ਕਸਬਾ ਕਲਾਨੌਰ ਦਾ ਨੌਜਵਾਨ ਪਿੰਡ ਹਮੀਵਾ ਇਸੇ ਤਰ੍ਹਾਂ ਹੀ ਕਸਬਾ ਕਲਾਨੌਰ ਦਾ ਨੌਜਵਾਨ ਪਿੰਡ ਹਰੀਮਾਬਾਦ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕੁਝ ਨੌਜਵਾਨ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਕੱਲ੍ਹ ਦੇਰ ਸ਼ਾਮ ਦਾ ਹੀ ਲਾਪਤਾ ਹੈ। ਕਿਸਾਨਾਂ ਦੇ ਵੱਲੋਂ ਨੌਜਵਾਨਾਂ ਨੂੰ ਤੇ ਲੋਕਾਂ ਨੂੰ ਅਪੀਲ ਹੈ, ਜੋ ਇਸ ਤੇ ਸੈਲਫੀਆਂ ਲੈਣ ਆ ਰਹੇ ਨੇ, ਉਹ ਇਸ ਤਰ੍ਹਾਂ ਦੇ ਇੱਥੇ ਆ ਕੇ ਕੰਮ ਨਾ ਕਰੋ, ਜੋ ਪ੍ਰਸ਼ਾਸਨ ਨੂੰ ਆਪਣੇ ਕੰਮ ਕਰਨ ਦੇ ਵਿੱਚ ਮੁਸ਼ਕਿਲ ਨਾ ਆ ਸਕੇ। ਲੋਕ ਪਾਣੀ ਦੇ ਵਿੱਚ ਆ ਕੇ ਕਰ ਰਹੇ ਨੇ ਸਟੰਟਬਾਜ਼ੀਆਂ।
ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਤੁਸੀਂ ਦੇਖ ਸਕਦੇ ਹੋ ਰੋਡ ਦੇ ਹਾਲਾਤ, ਜਿਹੜਾ ਮਤਲਬ ਕਈ ਰੋਡਾਂ ਦਾ ਵੀ ਜਿਹੜਾ ਸੰਪਰਕ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਟੁੱਟ ਗਿਆ ਸੀ। ਇਹ ਰੋਡ ਕੱਲ੍ਹ ਤੱਕ ਜਿਹੜਾ ਬਿਲਕੁਲ ਠੀਕ ਸੀ। ਸੋ ਅੱਜ ਇੱਥੇ ਵੀ ਜਿਹੜਾ ਪਾਣੀ ਦਾ ਪ੍ਰਭਾਵ ਤੇਜ਼ ਹੋ ਗਿਆ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਾ ਡਾਊਨ ਆਉਣਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਸਾਡੇ ਨਾਲ ਇਸ ਕਲਾਨੌਰ ਕਸਬੇ ਦੇ ਲੋਕਲ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀਰ ਜੀ, ਲੰਗਰ ਦਾ ਬਹੁਤ ਸੰਸਥਾ ਮਤਲਬ ਚਲਾ ਰਹੀਆਂ ਵਾ, ਲੰਗਰ ਬੜੇ ਜ਼ੋਰਾਂ 'ਚ ਚੱਲਣ ਡਿਆ ਵਾ। ਆ ਜਿਹੜੇ ਮੇਰੇ ਵੀਰ ਭਰਾ ਵਾ, ਕਿਹੜੇ ਵੇਖਣ ਵਾਲੇ ਆ ਕਲਾਨੌਰ ਦੇ ਏਰੀਏ ਦੇ ਵਿੱਚ, ਇਹ ਪਾਣੀ ਦੀ ਇੰਨੀ ਹਵਾ ਆ, ਇਹਦੇ ਵਿੱਚ ਸਟੰਟ ਮਾਰਨ ਡਏ ਆ। ਜੋ ਆਉਣ ਵਾਲੀ ਆ ਜਿਹੜੀ ਇਹ ਨਸਲ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ, ਮਰਨ ਵਾਲੇ ਕੰਮ ਕਰਨ ਡਏ ਆ। ਲਗਭਗ ਇੱਥੇ 50 ਪਿੰਡਾਂ ਦਾ ਜਿਹੜਾ ਰਸਤਾ ਜਿਹੜਾ ਵਾ, ਇਹ ਬਲੌਕ ਹੋ ਗਿਆ ਵਾ। ਇਹਦੇ ਨਜ਼ਰ ਹੇਠ ਉੱਤੇ ਇਹਨਾਂ ਲੋਕਾਂ ਨੂੰ ਮਤਲਬ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿਹੜੇ ਟਰੈਕਟਰਾਂ ਦੇ, ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕੋਈ ਕੰਮ ਦਾ ਇੱਧਰ ਨੂੰ, ਉਹ ਕਿਉਂ ਇਹੋ ਜਿਹੇ ਕੰਮ ਕਰਨ ਡਿਆ? ਵੇਖ ਲਓ, ਹੂੜ ਮੱਤ ਜਿਹੜੀ ਹੈ ਸਾਰੀ ਚੜ੍ਹ ਕੇ ਜਾਣ ਬੁੱਝ ਕੇ ਨਾ। ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ, ਲੰਗਰ ਦੀ ਤਾਂ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ, ਲੰਗਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਹੁਣ ਗੱਡੀ ਹੈ, ਇਹਨੇ ਦੋ ਗੇੜੇ ਲਾ ਦਿੱਤੇ ਆ।
ਇੱਧਰ ਕੋਈ ਕਿਸੇ ਦਾ ਮਤਲਬ ਹੀ ਨਹੀਂ।
ਬਾਬਾ ਜੀ, ਕੀ ਲੱਗਦਾ ਨਹੀਂ ਪਿਆ ਕਿ ਮਨੋਰੰਜਨ ਦਾ ਸਾਧਨ ਵੀ ਜਿਹੜਾ ਇਸ ਚੀਜ਼ ਨੂੰ ਬਣਾਇਆ ਜਾ ਰਿਹਾ?
ਹਾਂਜੀ।
ਮਨੋਰੰਜਨ ਦਾ ਸਾਧਨ ਵੀ ਬਣਾਇਆ ਜਾਣ ਡਿਆ, ਆਪਣੀਆਂ ਫੈਮਲੀਆਂ ਲਿਆ ਕੇ ਇੱਕ ਚੀਜ਼ ਜਿਹੜੀ ਵਿਖਾਲੀ ਜਾਣ ਡਈ ਹੈ, ਕੋਈ
ਡਰਾਮਾਬਾਜ਼ੀ। ਇਹਨਾਂ ਲੋਕਾਂ ਨੂੰ ਇਹ ਨਹੀਂ ਦੁੱਖ, ਸਾਡੀ ਲੱਖਾਂ ਰੁਪਈਆਂ ਦੀ ਜਿਹੜੀ ਫਸਲ ਆ, ਸਾਡੀ ਬਰਬਾਦ ਹੋ ਗਈ ਹੈ। ਅਸੀਂ ਦੁਕਾਨਾਂ ਵਾਲੇ ਅਸੀਂ ਕੀ ਕਰਨਗੇ? ਜੇ ਇਹ ਹਾਲਾਤ ਰਹਿਣਗੇ, ਸਾਡੇ ਵਾਸਤੇ ਬਹੁਤ ਮਾੜਾ। ਹੋਰ ਇਹ ਲੋਕ ਜਿੰਨੇ ਵੀ ਆ, ਜ਼ਿਆਦਾ ਤਮਾਸ਼ਗਿਰੀ ਵਾਲੇ ਇੱਧਰ ਜ਼ਿਆਦਾ ਘੁੰਮਣ ਡਏ ਆ।
ਇੱਥੇ ਵਿਧਾਇਕ ਨੇ ਵੀ ਕਿਹਾ ਗਿਆ ਵੀ ਜਿਹੜਾ 100 ਰੁਪਏ ਦਾ ਤੁਸੀਂ ਤੇਲ ਪਾ ਰਹੇ ਹੋ, ਉਸੇ 100 ਰੁਪਏ ਦਾ ਕੱਠ ਮੁੱਠ ਕਰਕੇ ਤੇ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਲੰਗਰ ਦੀ ਜਾਂ ਹੋਰ ਕਿਸੇ ਮੈਡੀਕਲ ਸਹੂਲਤ ਦੀ ਪ੍ਰਬੰਧ ਕੀਤਾ ਜਾਵੇ।
ਤੇ ਇਹ ਤੇ ਕੰਮ ਕਰਦੇ ਨਹੀਂ ਜ਼ਿਆਦਾ, ਮਤਲਬ ਵੇਖਣ ਦਾ ਕੰਮ, ਡਰਾਮਾਬਾਜ਼ੀ, ਘਰਾਂ ਚੋਂ ਫੈਮਿਲੀ ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਣ ਡਏ ਆ। ਦੱਸੋ, ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ? ਪਾਣੀ ਦੀ ਇੰਨੀ ਹਵਾਦ ਵੱਧ ਗਈ ਆ, ਵੇਖੋ ਆ ਸੜਕ ਤੇ ਇੰਨੇ ਜ਼ੋਰ ਆਣਾ ਵਾ, ਆ ਤੁਹਾਡੇ ਸਾਹਮਣੇ ਵੇਖਦੇ ਵੇਖਦੇ ਵੇਖ ਲਓ ਟਰੈਕਟਰ ਫੇਰ ਵਾਪਸ ਮੋੜ ਲਿਆ। ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ।
ਇਹ ਬਾਬਾ ਜਿਹੜੇ ਮੋਟਰਸਾਈਕਲ ਜਿਹੜੇ ਲੰਘਾਣ ਡੇ ਨੇ, ਮੋਟਰਸਾਈਕਲ ਦਾ ਕੋਈ ਐਡਾ ਵੇਟ ਵੀ ਨਹੀਂ, ਟਰੈਕਟਰ ਨੂੰ ਐਡਾ ਪਾਣੀ ਦਾ ਤੇਜ਼ ਵਹਾਅ ਵਾ ਜਿਹੜਾ ਖਿੱਚਣ ਡਿਆ ਵਾ, ਗੱਡੀਆਂ ਜਾਂ ਟਰੈਕਟਰ ਜਾਂ ਮੋਟਰਸਾਈਕਲ ਲਿਆ ਕੇ ਜਿਹੜੇ ਕਰਨ ਡੇ ਨੇ, ਸਟੰਟ ਮਰਾਉਣ ਡੇ ਨੇ ਜਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਡੇ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਮਾੜੀ ਗੱਲ ਆ। ਆ ਵੇਖੋ ਕਿੰਨਾ ਪਾਣੀ ਇੱਥੇ ਵੱਜਣ ਡਿਆ ਪੈਰਾਂ ਤੇ। ਆ ਮੁੰਡੇ ਬਹੁਤ ਜ਼ਿਆਦਾ, ਅੱਗੇ ਦੋ ਮੋਟਰਸਾਈਕਲ ਜਿਹੜੇ ਉਹ ਥੱਲੇ ਚੱਲ ਗਏ ਆ।
ਮੈਂ ਬਾਬਾ ਜੀ ਤੁਹਾਡੀ ਗੱਲ ਤੇ ਕੱਟ ਕਰਦਾ। ਰਹੀਮਾਬਾਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨ ਨਾ ਕਿਸੇ ਸੰਸਥਾ ਵੱਲੋਂ ਗਏ ਸੀ, ਮਤਲਬ ਸੇਵਾ ਕਰਨ ਗਏ, ਆਪਣੇ ਕੋਲੋਂ ਕਰਨ ਮਤਲਬ ਲੈ ਕੇ ਪਾਣੀ ਦਾ ਜਿਹੜਾ ਦੇਣ ਗਏ, ਸੇਵਾ ਕਰਨ ਗਏ ਨੇ, ਉਹ ਮਤਲਬ ਤਿੰਨ ਕੁ ਛੇ ਜਣੇ ਦੱਸਦੇ ਨੇ ਕਲਾਨੌਰ ਦੇ, ਉਹਦੇ ਵਿੱਚੋਂ ਪੰਜ ਤੇ ਜਿਹੜੇ ਨੇ ਰੈਸਕਿਊ ਕਰ ਲਏ ਗਏ ਨੇ, ਬਚ ਗਏ ਨੇ, ਤੇ ਜਿਹੜਾ ਇੱਕ ਨੌਜਵਾਨ ਹੈ ਉਹ ਕੱਲ ਸ਼ਾਮ ਦਾ ਜਿਹੜਾ ਵਾ ਲਾਪਤਾ ਵਾ।
ਹਾਂਜੀ ਹਾਂਜੀ, ਉਹ ਤਾਂ ਉਹਨੇ ਸਿੱਧੀ ਛਾਲ ਮਾਰੀ ਪਾਣੀ ਦੇ ਵਿੱਚ, ਪਾਣੀ ਦੇ ਵਿੱਚੋਂ ਆ ਹੀ ਨਹੀਂ ਸਕਿਆ। ਬੜਾ ਜ਼ਿਆਦਾ ਮਤਲਬ ਇੱਥੋਂ
ਨਹੀਂ, ਕੀ ਲੱਗਦਾ ਬਾਬਾ ਜੀ ਨੇ ਛਾਲ ਮਾਰੀ ਕਿ ਜਾਂ ਸੇਵਾ ਕਰਨ?
ਛਾਲ ਮਾਰੀ ਦੱਸਦੇ ਆ, ਛਾਲ ਮਾਰੀ, ਉਹ ਥੱਲਿਓਂ ਆਇਆ ਹੀ ਨਹੀਂ ਤਾਂਹ ਨੂੰ ਉਹ। ਹਾਂਜੀ।
ਇੱਕ ਸੇਵਾ ਦੇ ਰੂਪ ਚ ਨਹੀਂ ਗਿਆ, ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੰਟ ਮਾਰ।
ਗਿਆ ਤੇ ਸੇਵਾ ਦੇ ਰੂਪ ਆ, ਜ਼ਿਆਦਾ ਹੁੱਲੜਬਾਜ਼ੀ ਜਿਹੜੀ ਇਹ ਕਰਦੇ ਆ, ਇਹਦੇ ਕਰਕੇ ਮਤਲਬ ਵੀਡੀਓ ਬਣਾਉਣ ਦੇ ਕਾਰਨ ਆ। ਜਿੰਨੇ ਵੀ ਲੋਕ ਆ ਸਾਰੇ ਜ਼ਿਆਦਾ ਵੀਡੀਓ ਦੇ ਚੱਕਰ 'ਚ ਪਏ ਆ।
ਚਲੋ ਸੰਸਥਾ ਲੱਗੀਆਂ ਨੇ, ਐਨਡੀਆਰਐਫ ਟੀਮਾਂ ਲੱਗੀਆਂ ਨੇ, ਵੱਖ ਵੱਖ ਵਿਭਾਗ ਲੱਗੇ ਨੇ, ਪਰ ਇਸ ਤਰ੍ਹਾਂ ਜੇ ਇਕੱਲੇ ਇਕੱਲੇ ਬੰਦੇ ਨਿਗਰਾਨੀ ਕਰਨਗੇ ਤੇ ਟੀਮਾਂ ਦਾ ਧਿਆਨ ਭਟਕਦਾ ਨਹੀਂ ਕਿਤੇ?
ਭਟਕਦਾ ਤਾਂ ਹੈਗਾ ਜੀ, ਪਰ ਮੰਨਦੇ ਨਹੀਂ ਆ ਇਹ ਗੱਲ ਨੂੰ, ਉਹ ਕਹਿਣੇ ਤੇ ਨਹੀਂ ਮੰਨਦੇ। ਕੱਲ ਸਾਰਾ ਦਿਨ ਪੁਲਿਸ ਨੇ ਇੱਥੇ ਨਾਕਾ ਲਾਇਆ ਸੀ।
ਕੈਮਰਾਮੈਨ ਨੂੰ ਇੱਕ ਵਾਰੀ ਕਹਿ ਦਵਾਂਗਾ, ਇੱਕ ਵਾਰੀ ਹੈਲੀਕਾਪਟਰ ਵੀ ਜਿਹੜਾ ਵੇਖੋ ਚੱਲਣ ਡਿਆ ਪੰਜਾਬ ਸਰਕਾਰ ਦਾ ਵੀ, ਆਰਮੀ ਦੇ ਵੀ ਹੈਲੀਕਾਪਟਰ ਜਿਹੜੇ ਇੱਥੋਂ ਪਹਿਲਾਂ ਵੀ ਜਿਹੜੇ ਰੈਸਕਿਊ ਕਰਨ ਦੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ, ਮਤਲਬ ਪ੍ਰਸ਼ਾਸਨ ਦਾ ਫੁੱਲ ਜ਼ੋਰ ਜਿਹੜਾ ਲੱਗਣ ਡਿਆ, ਪਰ ਕੀ ਲੱਗਦਾ ਵੀ ਆਮ ਜਿਹੜੀ ਪਬਲਿਕ ਆ ਉਹ ਸਾਥ ਨਹੀਂ ਦੇਂਦੀ?
ਸਾਥ ਆ ਵੇਖੋ, ਇਹੋ ਕੰਮ ਕਰਨ ਦੀ ਆ, ਵੇਖ ਲੋ ਖਾਲੀ ਟਰੈਕਟਰ ਹੀ ਘੁਮਾਈ ਜਾਣ ਡੇ ਜ਼ਿਆਦਾ ਤੇ, ਮਤਲਬ ਇਹ ਪਾਸੇ ਨਹੀਂ ਜ਼ਿਆਦਾ ਤੇ ਵੀਡੀਓ ਦੇ ਚੱਕਰ 'ਚ ਲੋਕ ਪਏ ਆ। ਤੇ ਆ ਹੁਣੇ ਆ ਦੱਸਣ ਡਏ ਆ ਵੀ।
ਆਹ ਰੋਡ ਦੇ ਨਹਿਰ ਨੂੰ ਜਾਂਦਾ ਨਾ ਜਿਹੜਾ।
ਕੀ ਟਰੈਕਟਰ ਸੇਵਾ ਕਰਨ ਆਇਆ ਕਿ ਜਾਂ ਵੈਸੇ?
ਸੇਵਾ ਵਾਸਤੇ ਹੀ, ਵੈਸੇ ਘੁੰਮਣ ਫਿਰਨ ਆਏ। ਹਾਂਜੀ, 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 ਹਾਂਜੀ।
ਕੀ ਲੱਗਦਾ ਵੀ ਉਹ ਮਤਲਬ ਗਲਤ ਨਹੀਂ ਕਿਤੇ ਨਾ ਕਿਤੇ?
ਹਾਂਜੀ, ਗਲਤ ਹੈ ਜੀ, ਗਲਤ ਹੈ, ਬਿਲਕੁਲ ਗਲਤ ਹੈ।
ਇਹਨਾਂ ਦੀ ਗੱਲ ਕੋਲੋਂ ਜ਼ਿਆਦਾ ਤਮਾਸ਼ਾ ਵੇਖਣ ਵਾਲੇ ਲੋਕ ਆ, ਵੀਡੀਓ ਆਡੀਓ ਉਦਾਂ ਦਾ ਤੁਹਾਨੂੰ ਪਤਾ ਹੀ ਆ।
ਮਤਲਬ ਇੰਸਟਾਗ੍ਰਾਮ ਤੇ ਰੀਲਾਂ।
ਹਾਂਜੀ, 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 ਹਾਂਜੀ।
ਹਾਂਜੀ, ਹਾਂਜੀ, ਹਾਂਜੀ। ਪਹਿਲਾਂ ਵੀ ਦੋ ਮੁੰਡੇ ਆਏ ਤੇ ਉਹਨਾਂ ਨੂੰ ਇਹੀ ਵਾਸਤਾ ਵੀ ਅਸੀਂ ਤੇ ਕੰਮ ਚਲੋ ਦਵਾਈ ਲੈਣ ਆਏ ਜੇ।
ਵੀ ਖਲੋਤੇ ਜੋ ਕਿੰਨੀ ਸਪੀਡ ਹੈ ਜਿਹੜੀ ਪਾਣੀ ਦੀ?
ਬਹੁਤ ਜ਼ਿਆਦਾ ਸਪੀਡ ਹੈ, ਬਹੁਤ।
50-60 ਕਿਲੋਮੀਟਰ ਦੀ।
ਹਾਂਜੀ, ਹਾਂਜੀ, ਹਾਂਜੀ।
ਅਸਲ ਦੇ ਵਿੱਚ ਪਤਾ ਕੀ ਚੱਕਰ ਆ, ਛੋਟੇ ਲੋਕ ਇੱਥੇ ਕੰਮੀ ਜ਼ਿਆਦਾ ਵਾ, ਜ਼ਿਮੀਂਦਾਰ ਤੇ ਅੰਦਰ ਵੜ ਵੜ ਰੋਣ ਡਏ ਆ, ਇੰਨਾ ਨੁਕਸਾਨ ਹੋ ਗਿਆ। ਇਹ ਜੋ ਤਮਾਸ਼ਗਿਰੀ ਹੈ, ਇਹ ਜ਼ਿਆਦਾ ਜ਼ਿਮੀਂਦਾਰਾਂ ਦਾ ਵੇਖਣ ਡਏ ਆ ਵੀ ਜਲੂਸ ਕਿੱਦਾਂ ਨਿਕਲਿਆ ਵਾ। ਜ਼ਿਆਦਾ ਕਾਰਨ ਇਹ ਹੀ ਹੈ ਇਹਨਾਂ ਦਾ ਲੋਕਾਂ ਦਾ ਵੀ ਇਹ ਸਮਝਦੇ ਨਹੀਂ ਵੀ ਜ਼ਿਮੀਂਦਾਰ ਦਾ, ਜੇ ਇੱਥੋਂ ਸਾਡੀ ਫਸਲ ਨਾ ਹੋਏਗੀ ਤੇ ਦੁਕਾਨਾਂ ਵਾਲੇ ਆ, ਦਿਹਾੜੀਆਂ ਵਾਲੇ ਇਹ ਕਿੱਥੋਂ ਜਾਣਗੇ?
ਮਤਲਬ ਸਾਰੀ ਜਿਹੜੀ ਲਾਈਨ ਤੇ ਜਿਹੜਾ ਮਤਲਬ ਪ੍ਰਭਾਵ ਤਗੜਾ ਪਿਆ ਹੋਇਆ।
ਬਹੁਤ ਜ਼ਿਆਦਾ ਜੀ। ਦੁਕਾਨਾਂ ਵਾਲੇ ਤੇ ਅੱਜ ਜਿੱਦਾਂ ਦਾ ਪਾਣੀ ਆਇਆ ਉਦਾਂ ਦਾ ਸਾਰੇ ਬੈਠੇ ਆ, ਆਰਾਮ ਨਾਲ ਬੈਠੇ ਆ, ਕੋਈ ਗਾਹਕ ਨਹੀਂ ਆਉਣ ਡਿਆ। ਸੰਪਰਕ ਹੀ ਆ 40-50 ਪਿੰਡਾਂ ਤੋਂ ਤਾਂ ਸੰਪਰਕ ਹੀ ਟੁੱਟ ਗਿਆ ਵਾ।
ਇਹਨਾਂ ਸੰਪਰਕ ਕਰਕੇ ਤੇ ਇਹਨਾਂ ਦੁਕਾਨਾਂ ਦਾ ਜਿਹੜਾ ਰੁਜ਼ਗਾਰ ਚੱਲਦਾ।
ਉਹ ਬਹੁਤ ਜ਼ਿਆਦਾ, ਆਉਣ ਵਾਲੇ ਹਾਲਾਤ ਬਹੁਤੇ ਮਾੜੇ ਆ।
ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ 100 ਦਾ 200 ਦਾ ਤੇਲ ਪਾ ਕੇ ਜਿਹੜਾ ਇੱਧਰ ਨੂੰ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹ ਮਤਲਬ ਪ੍ਰਬੰਧ ਕਰਨੇ ਚਾਹੀਦੇ ਲੰਗਰ ਦੇ ਜਾਂ
ਕਰਨੇ ਚਾਹੀਦੇ ਆ। ਇਹ ਥੋੜੇ ਨਾ ਥੋੜਾ ਜਿਹੜਾ ਵਾ ਇਹ ਬਹੁਤਾ ਹੋ ਜਾਂਦਾ ਵਾ। ਤੇ ਚਾਰਾ ਤੇ ਇਹੋ ਹੀ ਮਾਰਨਾ ਚਾਹੀਦਾ ਸਾਰਿਆਂ ਨੂੰ ਵੀ ਸਾਰੇ ਵਾਸਤੇ, ਲੋਕਾਂ ਵਾਸਤੇ ਵੀ ਅਸੀਂ ਪ੍ਰਬੰਧ ਕਰੀਏ ਉਹਨਾਂ ਦੇ ਜਾਣ ਲਈ, ਕੋਈ ਰਹਿਣ ਲਈ, ਜਿਹੜੇ ਅਸੀਂ ਇਹ ਲੰਗਰ ਬਾਹਰੋਂ ਲੈ ਕੇ ਆਉਂਦੇ ਆ ਉਹਨਾਂ ਦੀ ਸਹਾਇਤਾ ਕਰੀਏ। ਜਿਹੜਾ ਰਸਤਾ ਵਾ ਜਿੱਥੇ ਜਿੱਥੇ ਟੁੱਟਾ ਵਾ ਉੱਥੇ ਉੱਥੇ ਦੱਸੀਏ।
ਬਾਬਾ ਜੀ, ਡੰਗਰ ਜਿਹੜੇ ਬੇਜ਼ਬਾਨ ਨੇ, ਜਿਹੜੇ ਭੁੱਖੇ ਨੇ, ਪੱਠੇ ਦਾ ਕਿਵੇਂ ਇੱਧਰ ਆ ਰਿਹਾ?
ਪੱਠਾ ਤਾਂ ਕਿਸੇ ਦਾ ਨਹੀਂ ਆ ਰਿਹਾ। ਪੱਠੇ ਇੱਥੇ ਆਪਣਾ ਕਿਰਨ ਦੇ ਪੁਲ ਦੇ ਉੱਤੇ ਬੱਝੇ ਨੇ, ਉਹ ਇਦਾਂ ਹੀ ਮਤਲਬ।
ਤੁਸੀਂ ਵੀ ਲੋਕਲ ਜੋ ਇੱਥੇ ਮਤਲਬ ਪੱਠੇ ਕੀ ਇੱਧਰ ਜਿਹੜੇ ਬਾਹਰ ਜਿੱਧਰ ਸੰਸਥਾ ਸੇਫ ਨੇ, ਜਿੱਥੇ ਪੱਠੇ ਲੋਕਾਂ ਦੇ ਵਾਧੂ ਨੇ ਜਾਂ ਉਹ ਇੱਧਰ ਹੋਣੇ ਚਾਹੀਦੇ ਨੇ?
ਆਉਣੇ ਚਾਹੀਦੇ ਆ ਪੱਠੇ ਤੇ ਸਾਰਿਆਂ ਨੂੰ ਹੱਲਾ ਮਾਰਨਾ ਚਾਹੀਦਾ ਵੀ ਅਸੀਂ ਇਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਇਹ ਨੁਕਸਾਨ ਦੇ ਵਿੱਚ ਸਾਨੂੰ ਜਿੰਨਾ ਵੀ ਹੱਲਾ ਵਾਜੇ ਓਨਾ ਚੰਗਾ। ਜਿਹਦਾ ਨਹੀਂ ਪੱਠੇ, ਉਹਨੂੰ ਪੱਠਿਆਂ ਜਿਨ੍ਹਾਂ ਦੇ ਕੋਲ ਹੈਗੇ ਬਚੇ ਆ ਪੱਠੇ ਇੱਧਰ, ਉਹਨਾਂ ਨੂੰ ਪੱਠੇ ਮਤਲਬ ਪਹੁੰਚਾਉਣੇ ਚਾਹੀਦੇ ਆ।
ਮਤਲਬ ਕੱਲ ਪਰਸੋਂ ਜਿੱਦਣ ਦੀ ਵੀ ਆਫਤ ਆਈ ਹੈ, ਮਤਲਬ ਕਿ ਰਾਸ਼ਨ ਦਾ ਜਾਂ ਡੰਗਰਾਂ ਪਸ਼ੂ, ਮੇਰੇ ਖਿਆਲ ਤੁਸੀਂ ਵੀ ਲੋਕ ਦੇਖਦੇ ਹੀ ਲੰਗਰ ਦੀ, ਚਲੋ ਮਾੜੀ ਸਹਾਇਤਾ ਲੋਕ ਕਰ ਹੀ ਰਹੇ ਤਕਰੀਬਨ, ਜੋ ਥੋੜਾ ਸਾਥ ਦੇਣ ਦੇ, ਔਰ ਡੰਗਰ ਪਸ਼ੂ ਵਰਕਰ ਜਿਹੜੇ ਪੱਠੇ ਨਹੀਂ ਆ ਰਹੇ ਮੇਰੇ ਖਿਆਲ।
ਨਹੀਂ, ਨਹੀਂ, ਪੱਠੇ ਤੇ ਨਹੀਂ ਆ ਰਹੇ। ਜਿਹੜੇ ਤੇ ਇੱਥੇ ਬੱਝੇ ਆ ਸ਼ਹਿਰ ਦੇ ਲਾਗੇ ਲਾਗੇ ਤੇ ਸ਼ਹਿਰ ਦੇ ਵਿੱਚੋਂ ਮਤਲਬ ਇਹਨਾਂ ਦੀ ਭਰਾਈ ਹੋਈ ਆਂਡੀ ਹੈ। ਜਿਹੜੇ ਬਾਹਰ ਆ ਫਸੇ ਆ, ਉਹ ਤੇ ਕੀ ਉਹਨਾਂ ਦਾ ਪਤਾ ਨਹੀਂ ਵੀ ਕਿੱਦਾਂ ਬਚੇ ਆ ਜਾਂ ਨਹੀਂ ਬਚੇ। ਡੰਗਰ ਕਈਆਂ ਦੇ ਰਹਿ ਗਏ ਆ, ਮੋਟਰਾਂ ਤੇ ਵੀ ਰਹਿ ਗਏ ਆ ਡੰਗਰ ਕਈਆਂ ਦੇ।
ਸੋ ਇਹ ਸਨ ਇੱਥੇ ਕਲਾਨੌਰ ਕਸਬੇ ਦੇ ਲੋਕਲ ਜਿਹੜੇ ਲੋਕ ਨੇ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਸਾਡੇ ਨਾਲ ਹੋਰ ਸਰਦਾਰ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਭਾਜੀ, ਸਾਡੇ ਰਿਸ਼ਤੇਦਾਰ 3-4 ਦਿਨ ਤੋਂ ਫਸੇ ਪਏ ਨੇ, ਨਾ ਸਾਡਾ ਉਹਨਾਂ ਨਾਲ ਕੰਟੈਕਟ ਹੋ ਰਿਹਾ।
ਕਿਹੜਾ ਪਿੰਡ?
ਪਿੰਡ ਉਹਨਾਂ ਦੇ ਜੀ ਰਮਦਾਸ ਦੇ ਲਾਗੇ ਗੱਗਰੀ ਹੈ। ਸਾਡੀ ਸਿਸਟਰ ਉੱਥੇ ਵਿਆਹੇ ਨੇ, ਸਾਡੀ ਮਾਸੀ ਵੀ ਇਸ ਸਾਈਡ ਤੇ ਆ। ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਸੁਵਿਧਾ ਵਾਸਤੇ ਸਿਲੰਡਰ ਭਰ ਕੇ ਲੈ ਕੇ ਆਏ ਹਾਂ ਕਿ ਅੱਗੇ ਉਹਨਾਂ ਨੂੰ ਦੇ ਕੇ ਆਵਾਂਗੇ, ਕੁਝ ਰਾਸ਼ਨ ਲੈ ਕੇ ਆਏ, ਸਾਡੇ ਕੋਲ ਅੱਗੇ ਨਹੀਂ ਜਾਇਆ ਜਾ ਰਿਹਾ।
ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਥੋੜ੍ਹੀ ਜਿਹੀ ਉਹਨਾਂ ਦੀ ਮਦਦ ਕਰਨ।
ਕਿ ਕੀ ਚੀਜ਼ ਤੇ ਆਏ ਤੁਸੀਂ?
ਅਸੀਂ ਗੱਡੀ 'ਚ ਆਏ ਹਾਂ ਜੀ, ਸਵਿਫਟ ਸਾਡੇ ਕੋਲ ਗੱਡੀ ਆ, ਉੱਤੇ ਆਏ ਆ। ਇਸ ਤੋਂ ਅੱਗੇ ਸਾਡੇ ਕੋਲ ਜਾ ਨਹੀਂ ਜਾ ਰਿਹਾ।
ਕੀ ਲੱਗਦਾ ਕਿ ਪ੍ਰਸ਼ਾਸਨ ਆਪਣੀਆਂ ਵਾਹੀਕਲ ਜਾਂ ਕਿਸ਼ਤੀਆਂ ਨਹੀਂ ਤੇ ਸਪੋਰਟ ਕਰ ਰਿਹਾ?
ਮੈਂ ਹਜੇ ਤਾਂ ਨਹੀਂ, ਬਿਲਕੁਲ ਕੋਈ ਇੰਨੀ ਸਪੋਰਟ ਨਹੀਂ ਜੀ ਹੋ ਰਹੀ। ਸਾਡੇ ਮਤਲਬ ਰਿਸ਼ਤੇਦਾਰ ਵਿਚਾਰੇ ਬੱਚੇ ਵੀ ਉਹਨਾਂ ਦੇ ਕਹਿ ਰਹੇ ਸੀ ਬਿਮਾਰ ਆ। ਪਰਸੋਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋ ਰਹੀ ਤੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਵੀ ਪਤਾ ਨਹੀਂ ਉਹ ਕਿੱਦਾਂ ਸੇਫ ਨੇ ਜਾਂ
ਨਹੀਂ, ਪ੍ਰਸ਼ਾਸਨ ਨੇ ਤਾਂ ਇੰਨੇ ਟੋਲ ਫ੍ਰੀ ਨੰਬਰ ਕੀਤੇ ਨੇ, ਰੈਸਕਿਊ ਕੀਤੇ ਨੇ, ਸਮੇਂ ਸਮੇਂ ਤੇ ਸਾਰੀ ਚੀਜ਼ਾਂ ਦੀ ਅਪਡੇਟ ਕਰ ਰਹੇ ਤੁਸੀਂ ਕੀ ਮਤਲਬ?
ਨਹੀਂ ਕਰ ਰਿਹਾ ਜੇ ਪ੍ਰਸ਼ਾਸਨ, ਪਰ ਇੰਨੀ ਸੁਵਿਧਾ ਨਹੀਂ ਕਿ ਜਿੱਦਾਂ ਉੱਧਰ ਫਸੇ ਉਹਨਾਂ ਨੂੰ ਕੱਢ ਕੇ ਲਿਆਉਣਾ ਚਾਹੀਦਾ। ਤੇ ਅੱਜ 3-4 ਦਿਨ ਹੋ ਗਏ ਜੇ, ਮਤਲਬ ਰਾਸ਼ਨ ਤੇ ਪਹੁੰਚਾ ਰਿਹਾ, ਕੋਈ ਖਾਣ ਵਾਸਤੇ ਉਹਨਾਂ ਵਾਸਤੇ ਚੀਜ਼ਾਂ ਜਾ ਰਹੀਆਂ। ਮਤਲਬ ਥੋੜਾ ਜਿਹਾ ਇਹ ਆ ਵੀ 3-4 ਦਿਨ ਹੋ ਗਏ ਨੇ, ਇੰਨੇ ਦਿਨ ਕੋਠਿਆਂ ਦੇ ਉੱਤੇ ਬੈਠੇ ਆ, ਬਹੁਤ ਮੁਸ਼ਕਲ ਉਹਨਾਂ ਵਾਸਤੇ।
ਵੀਰੇ, ਕਿੰਨੇ ਮਿੰਟ ਦੀ ਬਣ ਗਈ ਹੈ? 8:24। 8:24 ਦੀ ਚੱਲਣੀ ਨਾ ਬੰਦ, ਵੱਖਰੀ ਕਰਨੀ ਪੈਣੀ ਵੀਰ ਜੀ, ਵੱਖਰੀ ਕਰਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕਿੰਨੇ ਮੁੰਡੇ ਨੌਜਵਾਨ ਗਏ ਤੇ ਕੀ ਸਾਰਾ ਮਤਲਬ?
ਇਹ ਜੀ 6 ਮੁੰਡੇ ਗਏ ਸੀ ਕੱਲ ਸ਼ਾਮੀ 5 ਵਜੇ ਦੇ ਕਰੀਬ ਇੱਧਰ ਨੂੰ ਤੇ ਪਾਣੀ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਸਾਡੇ ਪਿੰਡ ਦੇ ਕਾਫੀ ਬੰਦਿਆਂ ਨੇ ਰੋਕਿਆ ਵੀ ਵੀ ਪਾਣੀ ਉੱਥੇ ਜ਼ਿਆਦਾ ਤੇ ਤੁਸੀਂ ਇੱਧਰ ਨਾ ਜਾਓ, ਪਰ ਉਹ ਇਹਨਾਂ ਦੇ ਰੋਕਣ ਦੇ ਬਾਵਜੂਦ ਵੀ ਜਿਹੜੇ ਚਲੇ ਗਏ। ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਲਾਗੇ ਜਾ ਕੇ ਉੱਥੇ ਪਾਣੀ ਦਾ ਵਹਾਅ ਤੇਜ਼ ਸੀ। ਉੱਥੇ ਮੁੰਡੇ ਜਿਹੜੇ ਨੇ, ਛੇਆਂ ਮੁੰਡਿਆਂ ਦੇ ਵਿੱਚੋਂ ਮੇਰੇ ਖਿਆਲ ਤਿੰਨ ਚਾਰ ਮੁੰਡੇ ਪਾਣੀ 'ਚ ਡਿੱਗ ਪਏ ਤੇ ਦੋ ਜਿਹੜੇ ਨਿਕਲ ਗਏ ਤੇ ਦੋ ਕੋਲ ਨਿਕਲਿਆ ਨਹੀਂ ਗਿਆ। ਇੱਕ ਜਿਹੜਾ ਅੱਗੇ ਡੇਰਾ ਸੀ, ਉਹਦੇ ਨਾਲ ਕਿਤੇ ਤਰਦਿਆਂ ਤੁਰਦਿਆਂ ਉਹਦਾ ਹੱਥ ਪੈ ਗਿਆ, ਉਹਦਾ ਚਲੋ ਬਚਾਅ ਹੋ ਗਿਆ, ਬਾਥਰੂਮ ਦੀ ਛੱਤ ਤੇ ਬਹਿ ਗਿਆ। ਇੱਕ ਮੁੰਡਾ ਜਿਹੜਾ ਉਹ ਕੱਲ ਤੋਂ ਹੀ ਜਿਹੜਾ ਲਾਪਤਾ। ਰਾਤੀ ਸਾਰੀ ਰਾਤ ਐਨਡੀਆਰਐਫ ਦੀਆਂ ਟੀਮਾਂ, ਸਾਡੇ ਐਸਐਚਓ ਸਾਹਿਬ ਕੋਟਲੀ ਤੋਂ, ਅਸੀਂ ਸਾਰਾ ਪਿੰਡ ਇੱਥੇ, ਸਮੂਹ ਨਗਰ, ਸਾਰੀ ਪੰਚਾਇਤ ਤੇ ਪਿੰਡ ਦੇ ਜਿਹੜੇ ਵਸਨੀਕ, ਅਸੀਂ 3 ਵਜੇ ਤੱਕ ਇੱਥੇ, ਕਲਾਨੌਰ ਤੋਂ ਵੀ ਸਾਡੇ ਵੀਰ ਭਰਾ ਜਿਹੜੇ ਉਹਨਾਂ ਦੇ ਕੋਈ ਸ਼ੁਭ ਚਿੰਤਕ ਨੇ, ਅਸੀਂ ਬੈਠੇ ਰਹੇ ਆ, ਬੜੀ ਮੁਸ਼ੱਕਤ ਕੀਤੀ ਹੈ, ਪਰ ਇਹ ਆ ਵੀ ਉਹ ਮੁੰਡਾ ਨਹੀਂ ਲੱਭਿਆ। ਹੁਣ ਦੁਬਾਰਾ ਟੀਮਾਂ ਜਿਹੜੀਆਂ ਫੇਰ ਗਈਆਂ।
ਇਹ ਮਾਮਲਾ ਹੈ ਕਿਹੜੇ ਸਰਪੰਚ ਸਾਹਿਬ?
ਮਾਮਲਾ ਜੀ ਇਹ ਬੇਸਿਕਲੀ ਗੱਲ ਇਹ ਜਿਹੜੀ ਉਹ ਜ਼ਮੀਨ ਆ ਜਿੱਥੇ ਮੁੰਡਾ ਡਿੱਗਿਆ, ਉਹ ਤੇ ਪੈਂਦੀ ਹੈ ਦਬੁਰਜੀ ਦੀ, ਪਰ ਸਾਡੀ ਹੱਦ ਲੱਗਦੀ ਹੈ, ਸਾਡੀ ਤੇ ਦਬੁਰਜੀ ਦੀ ਹੱਦ ਦੇ ਵਿੱਚ ਡਿੱਗਾ।
ਇਹ ਸਰਪੰਚ ਸਾਹਿਬ, ਜਦੋਂ ਮੁੰਡੇ ਗਏ ਨੇ ਕਿ ਸੰਸਥਾ ਵੱਲੋਂ ਗਏ ਜਾਂ ਪਰਸਨਲ?
ਨਹੀਂ ਜੀ, ਨਹੀਂ ਨਹੀਂ, ਕਿਸੇ ਸੰਸਥਾ ਵੱਲੋਂ ਨਹੀਂ ਗਏ ਮੁੰਡੇ ਗਏ। ਉੱਥੇ ਇਹਨਾਂ ਦਾ ਕੋਈ ਦੋਸਤ ਸੀ ਇੱਕ ਮੁੰਡੇ ਦਾ, ਉਹਨੇ ਕਿਤੇ ਕਿਹਾ ਜੀ ਸਾਡੇ ਕੋਲ ਪਾਣੀ ਨਹੀਂ ਹੈਗਾ, ਇਹ ਬਸ ਉਹਦੇ ਫੋਨ ਕਰਨ ਦੇ ਉੱਤੇ ਹੀ ਚਲ ਗਏ। ਅਸੀਂ ਸਗੋਂ ਇਸ ਗੱਲ ਦੀ ਵੀ ਅਪੀਲ ਕਰਨੇ ਆ ਨੌਜਵਾਨਾਂ ਨੂੰ, ਜਿਹੜੇ ਜਾਂਗੇ 'ਚ ਮੁੰਡੇ ਆ, ਠੀਕ ਹੈ ਮੁੰਡਿਆਂ ਦਾ ਖੂਨ ਗਰਮ ਹੁੰਦਾ, ਪਰ ਇਹ ਆ ਵੀ ਸੋਚ ਵਿਚਾਰ ਕੇ ਜੇ ਕਿਤੇ ਆਪਾਂ ਕੋਈ ਸੇਵਾ ਕਰਨ ਵੀ ਜਾਣਾ ਤੇ ਉਹ ਪਿੰਡ ਦੇ ਕੋਈ ਵਸਨੀਕ ਨੂੰ ਨਾਲ ਲੈ ਕੇ, ਜਿਹੜੇ ਬੰਦੇ ਨੂੰ ਕੋਈ ਰਾਹ ਰਸਤੇ ਦਾ ਪਤਾ ਹੋਏ, ਤੇ ਫੇਰ ਸੇਵਾ ਕੀਤੀ ਜਾਏ। ਹੁਣ ਸੇਵਾ ਕਰਦਿਆਂ ਕਰਦਿਆਂ ਕਿੰਨੀ ਪਰੇਸ਼ਾਨੀ ਘਰਦਿਆਂ ਨੂੰ, ਸਾਰਾ ਕਲਾਨੌਰ ਜਿਹੜਾ ਰਾਤ ਦਾ ਪੂਰਾ ਕਲਾਨੌਰ ਇੱਥੇ ਢੁੱਕਿਆ।
ਇਹ ਸਰਪੰਚ ਸਾਹਿਬ, ਮੁੰਡੇ ਕਲਾਨੌਰ ਦੇ ਕਿੱਥੋਂ ਦੇ?
ਇਹ ਕਲਾਨੌਰ ਦੇ ਆ ਜੀ। ਹਾਂਜੀ।
ਜਿਹੜੇ ਦੋਵੇਂ ਮੁੰਡੇ ਕਲਾਨੌਰ ਦੇ, ਦੂਸਰਾ ਕਲਾਨੌਰ ਦੇ?
ਇੱਕ ਤੇ ਰੈਸਕਿਊ ਕਰ ਲਿਆ ਜੀ ਰਾਤ ਦਾ, ਦੋ ਮੁੰਡੇ ਕਰ ਲਏ, ਇੱਕ ਤੇ ਉੱਥੇ ਡੇਰੇ ਤੇ ਸੀ ਜਿਹਨੂੰ ਪਾਣੀ ਦੇਣ ਗਏ ਸੀ, ਉਹ ਵੀ ਕਰ ਲਿਆ। ਇੱਕ ਜਿਹੜਾ ਡੁੱਬਾ ਮਤਲਬ ਬਾਥਰੂਮ ਦੀ ਛੱਤ ਤੇ ਚੜ ਗਿਆ, ਉਹ ਵੀ ਕਰ ਲਿਆ। ਇਹ ਮੁੰਡੇ ਕਲਾਨੌਰ ਦੇ ਸੀ ਬੇਸਿਕਲੀ।
ਮਤਲਬ ਦੋ ਜਣੇ ਗਏ ਜਾਂ ਇਸ ਤੋਂ ਵੱਧ ਗਏ?
ਨਹੀਂ ਜੀ, ਛੇ ਜਣੇ ਗਏ ਆ, ਛੇ ਜਣੇ ਗਏ ਆ, ਬਾਕੀ ਚਾਰ ਮੁੰਡੇ ਵਾਪਸ ਆ ਗਏ ਆ। ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ ਜੀ?
ਮੁੰਡਾ ਤਕਰੀਬਨ ਮੇਰੇ ਖਿਆਲ 20 ਕੁ ਸਾਲ ਦੇ ਕਰੀਬ ਹੈ। ਹਾਂ, 20-21 ਸਾਲ ਦੇ।
ਤੇ ਕੀ ਮਤਲਬ ਪ੍ਰਸ਼ਾਸਨ ਵੱਲੋਂ ਮਤਲਬ ਕੀ ਕਿਹਾ ਜਾਂਦਾ?
ਪ੍ਰਸ਼ਾਸਨ ਵੇਖੋ ਜੀ, ਪ੍ਰਸ਼ਾਸਨ ਤੇ ਆਪਣੀ ਰਾਤ ਦੀ ਜਿਹੜੀ ਜਦੋਜਹਿਦ ਕੱਲ ਦੀ ਕਰ ਰਿਹਾ। ਜਦੋਂ 6, 5:45 ਵਜੇ ਦੇ ਇਹਨਾਂ ਕਰੀਬ ਇਹਨਾਂ ਮੈਨੂੰ ਫੋਨ ਕੀਤਾ, ਆਪਾਂ ਐਸਡੀਐਮ ਸਾਹਿਬ ਨਾਲ ਰਾਬਤਾ ਕੀਤਾ। ਹੁਣ ਹੜ੍ਹ ਹਰ ਪਾਸੇ ਆਇਆ। ਹੁਣ ਜਿਵੇਂ ਕਿਸ਼ਤੀਆਂ ਜਿਹੜੀਆਂ ਬੋਟ ਜਿੰਨੀਆਂ ਕੁ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਫਸੀਆਂ, ਉਹ ਆਉਂਦਿਆਂ ਟਾਈਮ ਵੀ ਲੱਗ ਜਾਂਦਾ। ਪ੍ਰਸ਼ਾਸਨ ਤੇ ਰਾਤ ਦਾ ਹੀ ਲੱਗਾ।
ਕਿੰਨਾ ਸਮਾਂ ਜਿਹੜਾ ਹੁਣ ਤੱਕ ਹੋ ਗਿਆ?
5 ਵਜੇ ਤੋਂ ਲੱਗੇ ਆ ਜੀ, 5 ਵਜੇ ਮੁੰਡਾ ਡੁੱਬਾ ਤੇ ਰਾਤ ਸਾਰੀ ਜਿਹੜੀ ਏ ਐਨਡੀਆਰਐਫ ਦੀ ਟੀਮਾਂ, ਘੱਟ ਤੋਂ ਘੱਟ 40-50 ਮੁਲਾਜ਼ਮ ਸੀ ਉਹਨਾਂ ਦੇ, ਸਾਰੀ ਰਾਤ ਲੱਗੇ ਰਹੇ, 3 ਵਜੇ ਇੱਥੋਂ ਗਏ ਆ ਸਵੇਰੇ ਮਨੇਰੇ। ਮੈਂ 2:30 ਵਜੇ ਦੇ ਕਰੀਬ ਲਾਈਵ ਹੋਇਆ, ਉਦੋਂ ਉਹ ਮੁੰਡਿਆਂ ਨੂੰ ਜਿਹੜਾ ਲੈ ਕੇ ਇੱਥੇ ਆਏ।
ਉਹ ਕਿੰਨੀ ਰਫ਼ਤਾਰ ਦਾ ਅਨੁਮਾਨ ਲਗਾਇਆ ਜਾ ਸਕਦਾ ਪਾਣੀ ਉੱਤੋਂ ਜਿਹੜਾ ਵਹਾਅ ਜਿਹੜਾ ਚੱਲਦਾ?
ਵੇਖੋ ਜੀ, ਵਹਾਅ ਉੱਥੇ ਬੜਾ ਜ਼ਿਆਦਾ ਤੇਜ਼ ਹੈ। ਉੱਥੇ ਜਿਹੜੀ ਇਹ ਟੀਮ ਗਈ ਹੈ, ਜਦੋਂ ਮੁੰਡਿਆਂ ਨੂੰ ਰੈਸਕਿਊ ਕਰਕੇ ਲਿਆਇਆ ਆ, ਇਹਨਾਂ ਦੇ ਦੱਸਣ ਮੁਤਾਬਕ ਉੱਥੇ 15-15 ਫੁੱਟ ਪਾਣੀ ਸੀਗਾ ਰਾਤੀ।
ਪਾਣੀ ਤਾਂ ਹੁਣ 100 ਦੀ ਸਪੀਡ ਦੇ ਉੱਤੇ ਹੱਥ।